ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਚੰਗੀ ਤੁਹਾਡੇ ਲਈ ਖੁਸ਼ਖਬਰੀ ਲੈ ਕੇ ਆਏ ਆ ਸਾਰਿਆਂ ਲਈ, ਤੇ ਇਹੋ ਜਿਹੀਆਂ ਖੁਸ਼ਖਬਰੀਆਂ ਹਰੇਕ ਪਿੰਡ 'ਚ ਆਉਣੀਆਂ ਚਾਹੀਦੀਆਂ ਆ। ਜਿਹੜੇ ਰੌਲਾ ਪਾਉਂਦੇ ਨਸ਼ਾ ਬਹੁਤ ਹੋ ਗਿਆ, ਰੁਲ ਗਈ ਜਵਾਨੀ, ਤੇ ਇਹੋ ਜਿਹੇ ਰੌਲਿਆਂ ਦੇ ਵਿੱਚ ਸਾਡੇ ਕੋਲ ਨਾ ਸਤਨਾਮ ਸਿੰਘ ਸਰਪੰਚ ਵਰਗੇ ਵੀਰ ਵੀ ਬੈਠੇ ਆ, ਜਿਹੜੇ ਛਿੰਝ ਮੇਲਾ ਕਰਾ ਰਹੇ ਆ, ਨਾਲ ਕਰਵਾ ਰਹੇ kabbadi cup. ਨਾਲ ਬੈਠਾ ਆ ਹੈਪੀ ਸਾਡਾ ਪੰਡਤ ਭਰਾ, ਜਿਹੜਾ ਭੋਡੇ ਤੋਂ ਸਾਰੇ ਜਾਣਦੇ ਆ, ਨਾਂ ਲੈਣ ਦੀ ਲੋੜ ਨਹੀਂ, ਸ਼ਕਲ ਹੀ ਬਹੁਤ ਆ। ਤੇ ਇੱਧਰ ਸਾਡਾ ਲਾਡੀ ਵੀਰ ਬੈਠਾ ਆ, ਨਾਲ ਬੈਠਾ ਸਾਡਾ ਭਰਾ ਜਮਸ਼ੇਰ ਤੋਂ ਮੋਂਟੀ ਲਖਾਰੀ, ਇਹ ਰਾਈਟਰ ਸਾਹਿਬ ਵੀ ਆਏ ਆ। ਸੋ ਕਰਦੇ ਆ ਗੱਲਬਾਤ, ਕਿਉਂਕਿ ਦਿਨ ਰਹਿ ਗਏ ਦੋ, ਕਿਉਂ ਭਾਜੀ?
ਬਿਲਕੁਲ ਬਿਲਕੁਲ ਭਾਜੀ,
ਤੇ ਤੁਸੀਂ ਆਪਣੇ ਬਾਈ ਕੰਮ ਕਾਰ ਸਾਰੇ ਨਿਬੇੜ ਲਓ ਤੇ ਛਿੰਝ ਮੇਲੇ ਤੇ Kabbadi ਦੇ ਮੈਚ ਦੇਖਣ ਜ਼ਰੂਰ ਪਹੁੰਚਣਾ ਆ, ਕਿਉਂਕਿ ਸਿਰਾ ਗੱਲਬਾਤ ਹੋਣ ਵਾਲੀ ਆ, ਸਿਰੇ ਦੀਆਂ ਟੀਮਾਂ ਆਉਣ ਵਾਲੀਆਂ ਆ ਇਸ ਪਿੰਡ ਦੇ ਵਿੱਚ, ਤੇ ਇਹੋ ਜਿਹੇ ਮੈਚ ਦਿਖਾਵਾਂਗੇ ਤੁਸੀਂ ਰਾਤ ਨੂੰ ਨੀਂਦ ਵਿੱਚ ਵੀ ਮੈਂ ਕਿਹਾ ਉੱਠ ਕੇ ਕਹੂੰਗਾ, ਜਾਫੀ ਬਹੁਤ ਵਧੀਆ, ਜਾਫੀ ਬਹੁਤ ਵਧੀਆ। ਹੋਰ ਭਾਜੀ ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਖੇਡ ਮੇਲਾ ਇੱਕ kabbadi cup ਨੂੰ ਜਿਹੜਾ ਕਿ ਸਾਰਿਆਂ ਨੂੰ ਇੱਕ ਸੁਨੇਹਾ ਹੀ ਹੁੰਦਾ ਇਹ ਵੀ ਸਾਰਿਆਂ ਤੱਕ ਸੁਨੇਹਾ ਪਹੁੰਚ ਜਾਵੇ, ਦੂਰ ਦੂਰ ਤੱਕ ਜਿਹੜੇ ਭਰਾ ਸਾਡੇ ਬੈਠੇ ਆ। ਬਾਕੀ ਲਾਈਵ ਟੈਲੀਕਾਸਟ ਬਹੁਤ ਵਧੀਆ ਤਰੀਕੇ ਨਾਲ ਅਸੀਂ ਕਰਾ ਰਹੇ ਹਾਂ, ਉਹ ਵੀ ਸਾਰਿਆਂ ਨੂੰ, ਕੋਈ ਨਹੀਂ ਵੀ ਆ ਸਕਦਾ ਉਹ ਲਾਈਵ ਟੈਲੀਕਾਸਟ ਦੇਖੂਗਾ ਜੀ।
ਦੇਖੂਗਾ। ਤੇ ਭਾਜੀ ਛਿੰਝ ਮੇਲਾ ਪਹਿਲਾਂ ਹੋਣਾ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਉਹਦੇ 'ਚ ਇਦਾਂ ਹੈ ਜੀ, ਅਸੀਂ ਛਿੰਝ ਮੇਲਾ ਜਿਹੜਾ ਆ, ਅਸੀਂ ਜਿਹੜੇ ਸੱਦੇ ਹੋਏ ਭਲਵਾਨ ਆ, ਕੁਸ਼ਤੀਆਂ ਕਰਾਵਾਂਗੇ।
ਠੀਕ ਹੈ ਜੀ।
ਸੱਦੇ ਹੋਏ ਭਲਵਾਨਾਂ ਨੂੰ ਜਿਹੜਾ ਅਸੀਂ ਸਮਾਂ ਦੇਵਾਂਗੇ, ਥੋੜ੍ਹੀਆਂ ਜਿਹੀਆਂ ਕੁਸ਼ਤੀਆਂ ਅਸੀਂ ਕਰਾਵਾਂਗੇ, ਉਹ ਅਸੀਂ 10 ਵਜੇ ਸਟਾਰਟ ਕਰ ਦੇਣਾ ਮਾਰਨਿੰਗ।
ਅੱਛਾ ਜੀ।
ਤੇ ਉਸ ਤੋਂ ਬਾਅਦ ਅਸੀਂ 12 ਵਜੇ ਤੋਂ ਸਾਡਾ kabbadi cup ਸ਼ੁਰੂ ਆ, ਜਿਹਦੇ ਵਿੱਚ 16 ਟੀਮਾਂ 75 ਕਿਲੋ ਦੀਆਂ ਖੇਡੂਗੀਆਂ।
ਠੀਕ ਹੈ ਜੀ। ਕਿਆ ਬਾਤ ਹੈ।
ਤੇ ਦੋ ਮੈਚ ਕੁੜੀਆਂ ਦੇ ਹੋਣਗੇ, ਇੱਕ ਓਪਨ ਦਾ, ਇੱਕ ਵੇਟ ਦਾ।
ਠੀਕ ਹੈ ਜੀ।
ਤੇ ਇੱਕ ਜਿਹੜੇ ਪਲੇਅਰ ਸਾਡੇ Kabbadi ਨਾਲ ਪਿਆਰ ਕਰਦੇ ਆ, ਜਿਹੜੇ Kabbadi ਖੇਡ ਕੇ ਹੁਣ ਉਹਨਾਂ ਦੀ ਏਜ 40 ਸਾਲ ਤੋਂ ਉੱਤੇ ਹੋ ਗਈ ਆ, ਪਰ ਫੇਰ ਵੀ ਉਹ ਜਿਹੜੇ ਆ ਮਿਹਨਤ ਕਰਦੇ ਆ, ਗਰਾਊਂਡ 'ਚ ਜਾਂਦੇ ਆ, ਅਖਾੜੇ 'ਚ ਜਾਂਦੇ ਆ, ਤੇ ਉਹਨਾਂ ਲਈ ਅਸੀਂ ਸ਼ੋਅ ਮੈਚ ਇੱਕ ਰੱਖਿਆ, ਜਿਹੜਾ 40 ਸਾਲ ਤੋਂ ਉੱਤੇ ਵਾਲੀ ਇਹ ਜਿਹੜਾ ਮੈਚ ਹੈ, ਇੱਕ ਸ਼ੋਅ ਮੈਚ ਕਰਾਵਾਂਗੇ ਜੀ।
ਜੀ, ਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਇੱਕ ਅਸੀਂ ਓਪਨ ਦਾ ਮੈਚ ਕਰਾਵਾਂਗੇ ਸ਼ੋਅ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹ ਗੱਲਾਂ ਬਾਤਾਂ ਆ, ਤੇ ਬਾਈ ਜਿਹੜੇ ਨਾ Kabbadi ਦੇ ਸ਼ੌਕੀਨ ਆ ਪਿੰਡਾਂ 'ਚ, ਮੈਂ ਤੁਹਾਨੂੰ ਫੇਰ ਕਹਿਣਾ ਤੇ ਕੰਮ ਕਾਰ ਨਿਬੇੜ ਲਓ, ਦਿਨ ਤੁਹਾਨੂੰ ਦੋ ਦੇ ਦਿੱਤੇ ਆ। ਇਸੇ ਲਈ video ਅੱਜ ਬਣਾਉਣ ਆਏ ਆਪਾਂ 2 ਦਿਨ ਪਹਿਲਾਂ, ਤੁਹਾਨੂੰ ਯਾਦ ਰਹਿ ਜਾਵੇ, ਫੇਰ ਨਾ ਕਿ ਚੇਤੇ ਭੁੱਲ ਗਿਆ। ਤੇ ਭਾਜੀ ਪਹਿਲਾ ਇਨਾਮ ਕੀ ਆ, ਉਹ ਵੀ ਦੱਸ ਦਿਓ ਜਰਾ।
ਦੇਖੋ ਜੀ, ਪਹਿਲਾ ਇਨਾਮ ਜਿਹੜਾ ਅਸੀਂ ਆਪਣਾ 75 ਕਿਲੋ ਨੂੰ ਦੇਣਾ ਆ, ਉਹ ਅਸੀਂ 31 21 ਦੇਵਾਂਗੇ, ਫਸਟ 31, ਸੈਕੰਡ।
ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ।
ਬਾਕੀ ਬਹੁਤ ਸਾਰੇ ਇਨਾਮ ਆ।
ਠੀਕ ਹੈ ਜੀ।
ਦਰਸ਼ਕਾਂ ਲਈ ਵੀ ਅਸੀਂ ਜਿਹੜਾ ਲੱਕੀ ਡਰਾਅ ਕੱਢ ਰਹੇ ਹਾਂ, LED ਦੇਵਾਂਗੇ ਉਹਨਾਂ ਨੂੰ।
ਕਿਆ ਬਾਤ ਹੈ।
ਤੇ ਬਾਕੀ ਬੈਸਟ ਰੇਡਰ ਜਾਫੀਆਂ ਨੂੰ ਅਸੀਂ ਇਨਾਮ ਦੇਵਾਂਗੇ।
ਠੀਕ ਹੈ ਜੀ।
ਤੇ ਬਾਕੀ ਆਏ ਹੋਏ ਖਿਡਾਰੀਆਂ ਦਾ ਸਾਰਿਆਂ ਦਾ ਅਸੀਂ ਮਾਣ ਸਤਿਕਾਰ ਪੂਰਾ ਆਪਣੇ ਨਗਰ ਵੱਲੋਂ, ਪਿੰਡ ਵੱਲੋਂ, NRI ਵੀਰਾਂ ਵੱਲੋਂ ਪੂਰਾ ਕਰਾਂਗੇ।
ਬਈ ਹੁਣ ਤਾਂ ਜਿਹੜਾ ਨਹੀਂ ਵੀ ਆਉਣਾ ਚਾਹਵੇ ਉਹ ਵੀ ਆਊਗਾ, LED ਆ। ਇਹ ਸੋਚ ਲਓ ਤੁਸੀਂ, LED ਚਾਹੀਦੀ ਆ, ਪਤਾ ਨਹੀਂ ਕਿਹਦੇ ਭਾਗ ਖੁੱਲ੍ਹ ਜਾਣੇ ਇੱਥੇ ਆਉਂਦੇ। ਕਿਉਂ ਮੋਂਟੀ ਭਾ?
ਨਹੀਂ, ਸਹੀ ਹੈ।
ਤੇ ਇੱਧਰ ਮੋਂਟੀ ਲਖਾਰੀ ਸਾਹਿਬ, ਭਾਜੀ ਕੀ ਹਾਲ ਚਾਲ ਆ?
ਹਾਂ, ਠੀਕ ਹੈ ਭਰਾ।
ਇਹ ਸਾਡਾ ਮਾਸੀ ਪੁੱਤ ਵੀ ਆ। ਹਾਂਜੀ। ਤੇ ਜਮਸ਼ੇਰ ਤੋਂ ਅੱਜ ਕੱਲ੍ਹ video ਵੀ ਬਣਾਉਂਦਾ ਬਾਈ, ਇਹਦਾ ਵੀ ਫੇਸਬੁੱਕ ਪੇਜ ਆ, ਤੇ ਜਰੂਰ ਜਾ ਕੇ ਸਾਰੇ ਫੋਲੋ ਕਰੋ ਮੋਂਟੀ ਸੇਠ?
ਮੌਂਟੀ ਸੇਠ।
ਮੌਂਟੀ ਸੇਠ ਦੇ ਨਾਂ ਤੇ ਆ। ਬਾਈ ਬਹੁਤ ਸੋਹਣੀਆਂ video ਬਣਾ ਕੇ ਨਾ ਪਾਉਂਦਾ ਆ ਤੇ ਆਪਣੇ ਵੀਰਾਂ ਦੀ ਸਪੋਰਟ ਕਰੋ, ਬਾਹਰ ਨਹੀਂ ਗਿਆ ਮੁੰਡਾ।
ਤੇ ਪੰਮੇ ਭਾ, ਮੈਂ ਇੱਕ ਨਾ ਹੋਰ ਤੁਹਾਨੂੰ ਗੱਲ ਦੱਸਣਾ ਚਾਹੁੰਦਾ। ਮੈਨੂੰ ਆਹ ਤੁਹਾਨੂੰ ਸਾਰਿਆਂ ਨੂੰ ਬੈਠਿਆਂ ਨੂੰ ਦੇਖ ਕੇ ਇੱਕ ਗੱਲ ਚੇਤੇ ਆ ਗਈ।
ਹਾਂਜੀ, ਹਾਂਜੀ।
ਸਾਂਝੀਵਾਲਤਾ ਦਾ ਇੱਕ ਸੰਦੇਸ਼ ਹੈ ਨਾ, ਜਿੱਦਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਬਿਲਕੁਲ। ਇੱਕ ਵੀਰੋ ਗੱਲ ਦੇਖਿਓ ਧਿਆਨ ਨਾਲ, ਇੱਧਰ ਬੈਠੀ ਆ ਕਾਂਗਰਸ, ਇੱਧਰ ਬੈਠੇ ਸਿਮਰਨਜੀਤ ਸਿੰਘ ਮਾਨ ਦੇ ਬੰਦੇ, ਇੱਧਰ ਬੈਠੇ ਆ ਆਮ ਆਦਮੀ ਪਾਰਟੀ ਵਾਲੇ ਤੇ ਇੱਧਰ ਅਕਾਲੀ ਦਲ। ਮਤਲਬ ਚਾਰੇ ਪਾਰਟੀਆਂ ਇਕੱਠੀਆਂ ਹੋ ਕੇ ਸਾਂਝੀਵਾਲਤਾ ਦਾ ਮਤਲਬ ਇਹ ਚੀਜ਼ਾਂ ਪਿੰਡਾਂ ਵਿੱਚ ਹੋਣੀਆਂ ਚਾਹੀਦੀਆਂ। ਅਸੀਂ ਜਿਹੜੀ ਮਰਜ਼ੀ ਪਾਰਟੀ ਨਾਲ ਬਿਲੋਂਗ ਕਰਦੇ ਹੋਈਏ, ਪਰ ਜਦੋਂ ਅਸੀਂ ਏਦਾਂ ਦੀ ਜਿਹੜੀ ਸਾਂਝੀ ਚੀਜ਼ ਜਿਹਨੇ ਸਾਡੇ ਪਿੰਡ ਦਾ ਨਾਮ ਕਰਨਾ ਹੁੰਦਾ ਆ, ਉਹ ਚੀਜ਼ਾਂ ਨੂੰ ਜਦੋਂ ਅਸੀਂ ਅੱਗੇ ਲੈ ਕੇ ਆਉਣਾ ਹੁੰਦਾ, ਉਦੋਂ ਸਾਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਜਾਣਾ ਚਾਹੀਦਾ। ਬਿਲਕੁਲ। ਤੇ ਅਸੀਂ ਦੇਖਣ ਨੂੰ ਭਾਵੇਂ ਉਦੋਂ ਖਰਬੂਜੇ ਵਾਂਗੂ ਫਾੜੀ ਫਾੜੀ ਲੱਗੀ ਜਾਈਏ, ਪਰ ਉਦੋਂ ਸਾਨੂੰ ਵਿੱਚੋਂ ਸਾਰਿਆਂ ਨੂੰ ਇੱਕ ਹੋ ਜਾਣਾ ਚਾਹੀਦਾ।
ਬਿਲਕੁਲ, ਬਿਲਕੁਲ। ਬਹੁਤ ਸੋਹਣੀ ਗੱਲਬਾਤ ਕੀਤੀ ਹੈ ਮੌਂਟੀ ਬਾਈ ਨੇ ਕਿ ਜਿਹੜੀ ਨਾ ਪਿੰਡਾਂ ਵਿੱਚ ਅਸਲ ਧੜੇਬਾਜ਼ੀ ਹੋਣੀ ਨਹੀਂ ਚਾਹੀਦੀ। ਤੁਸੀਂ ਜਿਹੜੀ ਮਰਜ਼ੀ ਪਾਰਟੀ ਨੂੰ ਵੋਟ ਪਾਓ, ਤੁਹਾਡੀ ਆਪਣੀ ਸਮਝ ਹੈ, ਕਿਉਂ ਭਾਜੀ? ਬਿਲਕੁਲ ਜੀ। ਤੇ ਆਪਾਂ ਕੱਲਾ ਛਿੰਝ ਮੇਲੇ ਜਾਂ Kabbadi ਦੀ ਗੱਲਬਾਤ ਤੁਹਾਨੂੰ ਨਹੀਂ ਕਰਨ ਆਏ, ਕਿਉਂਕਿ ਸਾਡਾ ਅੱਜ ਇਕੱਠੇ ਹੋਣ ਦਾ ਉਦੇਸ਼ ਦੋ ਸੀਗੇ। ਇੱਕ ਤਾਂ ਇਹ ਸੁਨੇਹਾ ਤੁਹਾਡੇ ਤੱਕ ਪਹੁੰਚਾਉਣਾ, ਦੂਜੀਆਂ ਭਾਈਵਾਲਤਾ ਦੀਆਂ ਗੱਲਾਂ ਕਰਨੀਆਂ। ਪਿੰਡਾਂ ਵਿੱਚ ਅੱਜ ਕੱਲ੍ਹ ਸੱਥਾਂ ਨਹੀਂ ਲੱਗਦੀਆਂ, ਕਿਉਂ ਭਾਜੀ?
ਸਹੀ ਗੱਲ।
ਤੇ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਇਹ ਕਰਨਾ ਸੀ। ਬਹੁਤ ਸੋਹਣੀ ਗੱਲ ਕੀਤੀ ਮੌਂਟੀ ਬਾਈ ਨੇ ਕਿ ਪਾਰਟੀ ਤੋਂ ਉੱਪਰ ਉੱਠ ਕੇ ਪ੍ਰੋਗਰਾਮ ਹੋ ਰਿਹਾ ਪਾਰਟੀਬਾਜ਼ੀ ਤੋਂ, ਤੇ ਤੁਸੀਂ ਵੀ ਪਿੰਡ ਵਾਲਿਓ ਤੇ ਬਾਹਰ ਵਾਲਿਓ, ਆਂਢ ਗੁਆਂਢ ਦੇ ਪਿੰਡਾਂ ਵਾਲਿਓ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬਾਈ ਉਹਨਾਂ ਦਾ ਸਾਥ ਦੇਣਾ ਠੋਕ ਕੇ। ਬਾਕੀ ਪੰਡਿਤ ਜੀ, ਹੋਰ ਕੀ ਹਾਲ ਚਾਲ ਆ?
ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਮੈਂ ਤਾਂ ਇਹੀ ਕਹਿੰਦਾ ਜੀ, ਜਿੱਦਾਂ ਸਾਡਾ ਪਿੰਡ ਆ ਜਿਹੜਾ, ਬਹੁਤ ਵਧੀਆ ਪਿੰਡ ਆ।
ਬਹੁਤ ਸੋਹਣਾ ਪਿੰਡ ਬਿਲਕੁਲ।
ਠੀਕ ਆ ਜੀ। ਤੇ ਸਾਡਾ ਪਿਆਰ ਵੀ ਸਾਰਿਆਂ ਪਿੰਡਾਂ ਨਾਲ ਹੈ ਤਕਰੀਬਨ। ਜਮਸ਼ੇਰ ਸਾਨੂੰ ਮੇਨ ਜਮਸ਼ੇਰ ਹੀ ਪੈਂਦਾ।
ਕਸਬਾ ਪੈਂਦਾ, ਹਾਂ, ਬਿਲਕੁਲ।
ਤੇ ਜਮਸ਼ੇਰ ਦੇ ਵੀ ਜਿੰਨੇ ਵਸਨੀਕ ਆ, ਤਕਰੀਬਨ ਸਾਰਿਆਂ ਨਾਲ ਬੋਲਚਾਲ ਆ।
ਬਿਲਕੁਲ, ਬਿਲਕੁਲ।
ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹੁੰਦੇ ਵੀ ਪਿਆਰ ਨਾਲ ਰਹੋ, ਹੈ ਨਾ ਜੀ।
ਬਿਲਕੁਲ ਵੀਰੇ, ਬਿਲਕੁਲ।
ਕਿਉਂਕਿ ਲੜਾਈ ਝਗੜਿਆਂ 'ਚ ਖਾਸ ਕਰਕੇ ਆਪਾਂ ਨੇਤਾਵਾਂ ਦੇ ਮਗਰ ਲੱਗ ਕੇ ਨਾ ਲੜੀਏ, ਹੈ ਨਾ।
ਨਾ ਲੜੀਏ, ਬਿਲਕੁਲ।
ਕਿਉਂਕਿ ਇਹਨਾਂ ਦਾ ਕੋਈ ਦੀਨ ਇਮਾਨ ਨਹੀਂ ਗਾ, ਮੈਂ ਸੱਚੀ ਜਿਹੜੀ ਗੱਲ ਕਰਦਾ।
ਨਹੀਂ, ਬਿਲਕੁਲ ਸੱਚੀ ਗੱਲ ਹੈ।
ਜਿਹੜੀ ਸੱਚੀ ਗੱਲ ਆ। ਹਾਂ। ਕਿਉਂਕਿ ਕੋਈ ਪਤਾ ਨਹੀਂ ਅੱਜ ਕਿਹੜਾ ਬੰਦਾ ਕਿਹੜੀ ਪਾਰਟੀ 'ਚ ਆ, ਕੱਲ੍ਹ ਕਿਹੜੀ ਪਾਰਟੀ 'ਚ ਆ।
ਹਾਂ, ਬਿਲਕੁਲ।
ਠੀਕ ਆ ਜੀ। ਅਸੀਂ ਤਾਂ ਜਦੋਂ ਵੋਟਾਂ ਵੀ ਪੈਂਦੀਆਂ, ਅਸੀਂ ਇਕੱਠੇ ਬੈਠ ਕੇ ਇੱਕ ਏਦਾਂ ਚਾਰ ਮੇਜ਼ ਲਾ ਲਈਦੇ ਆ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਵੋਟ ਪਾਵੇ, ਅਸੀਂ ਕਦੀ ਕਿਹਾ ਨਹੀਂ ਇਹਨੂੰ ਵੋਟ ਪਾਉਣੀ ਹੈ ਨਾ।
ਬਹੁਤ ਸੋਹਣੀ ਗੱਲਬਾਤ ਹੈ, ਬਹੁਤ। ਬਿਲਕੁਲ।
ਹਾਂਜੀ। ਬਾਕੀ ਜਿਹੜਾ ਟੂਰਨਾਮੈਂਟ ਆ, ਸਾਡੇ NRI ਵੀਰਾਂ ਦੇ ਤੇ ਸਾਡੇ ਪਿੰਡ ਵਾਲੇ ਜਿੰਨੇ ਵੀ ਬਾਈ ਆ, ਸਾਡੇ ਪਿੰਡ ਦੇ ਜਿੰਨੇ ਵੀ ਸਾਡੇ ਨਾਲ ਹੈਗੇ ਆ, ਉਹਨਾਂ ਦੇ ਨਾਲ ਸਾਰਿਆਂ ਦਾ ਅਸੀਂ ਬਹੁਤ thank you ਕਰਦੇ ਹਾਂ ਜਿਹੜੇ ਸਾਡਾ ਸਾਥ ਦੇ ਰਹੇ ਆ। ਬਿਲਕੁਲ। ਕਿਉਂਕਿ ਸਾਡੇ ਪਿੰਡ 'ਚ ਜਿੱਦਾਂ ਫੁੱਟਬਾਲ ਤਾਂ ਖੇਡਦੇ ਹੀ ਆ ਲੋਕੀ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਅਸੀਂ ਪਹਿਲੀ ਵਾਰੀ ਉਪਰਾਲਾ ਕੀਤਾ ਇਹਦਾ Kabbadi ਦਾ।
Kabbadi ਕੱਪ ਦਾ ਨਾ।
ਤੇ ਜੇ Kabbadi ਵੀ ਵਧੀਆ ਹੋ ਜਾਊਗੀ, ਹੋ ਸਕਦਾ ਵੀ ਨਵੇਂ ਮੁੰਡੇ ਜਿਹੜੇ ਜਿੱਦਾਂ ਦੇਖ ਕੇ ਕਹਿੰਦੇ ਹੁੰਦੇ ਨਾ, ਬਿਲਕੁਲ।
ਫੁੱਟਬਾਲ
ਇੱਕ ਦੂਜੇ ਨੂੰ ਦੇਖ ਕੇ
ਖਰਬੂਜਾ ਰੰਗ ਬਦਲ ਜਾਂਦਾ ਆ।
ਤੇ ਹੋ ਸਕਦਾ ਵੀ ਨਿਆਣੇ ਸਾਡੇ ਕਹਿਣ ਵੀ ਅਸੀਂ ਵੀ Kabbadi ਖੇਡਣੀ ਆ।
Kabbadi ਵੀ ਖੇਡਣੀ ਆ, ਬਿਲਕੁਲ।
ਵਧੀਆ, ਅਸੀਂ ਇਹ ਸੋਚ ਕਰਕੇ ਕੀਤਾ ਵੀ ਜਿਹੜੇ ਨਿਆਣੇ ਨਸ਼ੇ ਤੋਂ ਰਹਿਣ, ਪਿੱਛੇ ਰਹਿਣ ਤੇ ਖੇਡਾਂ ਵੱਲ ਰੁਝਾਨ ਹੋਵੇ ਇਹਨਾਂ ਦਾ।
ਖੇਡਾਂ ਬਿਲਕੁਲ। ਤੇ ਜਿੱਥੇ Kabbadi ਦੀ ਗੱਲ ਚੱਲਦੀ ਪਈ ਆ, ਪਹਿਲੀ ਵਾਰ ਕਰਾ ਰਹੇ kabbadi cup, ਨਾਲ ਨਾਲ ਦੱਸਣਾ ਬਹੁਤ ਯੋਗ ਗੱਲ ਹੈ, ਜਿਹੜੇ ਪਹਿਲੀ ਵਾਰ video ਦੇਖ ਰਹੇ ਆ, ਜਿਨ੍ਹਾਂ ਨੇ ਨਾਮ ਪਹਿਲੀ ਵਾਰ ਸੁਣਿਆ ਹੋਣਾ ਚੰਨਣਪੁਰ ਭੋਡੇ ਸਪਰਾਵਾਂ ਦਾ, ਬਹੁਤ ਸੋਹਣੀ ਇੱਥੇ ਫੁੱਟਬਾਲ ਦੀ ਟੀਮ ਆ ਤੇ ਹੁਣੀ ਗਰਾਊਂਡ ਚੋਂ ਆਏ ਆ, ਕਲਿੱਪ ਨਾਲ ਚੱਲਦਾ ਆ ਤੁਹਾਡੇ ਥੱਲੇ। ਇਹ ਬੱਚੇ ਤਿਆਰ ਹੋ ਰਹੇ, ਦੇਖੋ ਕਿੰਨੀ ਕਿੰਨੀ ਉਮਰ ਆ, 5-5, 7-7 ਸਾਲ ਦੇ ਇਹ ਉਮਰ ਦੇ ਬੱਚੇ ਆ ਜਿਹੜੇ ਪੱਠੇ ਤਿਆਰ ਹੋ ਰਹੇ। ਕਿਉਂ ਭਾਜੀ, ਮੈਂ ਗਰਾਊਂਡ ਚੋਂ ਆਇਆ ਹੁਣੇ ਹੀ ਤੇ ਕੋਚ ਸਾਹਿਬ ਨੂੰ ਮਿਲ ਕੇ ਆਇਆ ਆਪਣੇ ਗੁਰਦਾਸਪੁਰ ਵਾਲੇ ਨਾ।
ਹਾਂਜੀ, ਹਾਂਜੀ।
ਤੇ ਬਹੁਤ ਸੋਹਣੀ ਕੋਚਿੰਗ ਦੇ ਰਹੇ ਬੱਚਿਆਂ ਨੂੰ। ਇਹ ਵੀ ਬਹੁਤ ਵੱਡਾ ਬਾਈ ਜੀ ਤੁਹਾਡਾ ਉਪਰਾਲਾ ਆ ਤੇ ਇੰਨੀ ਸੋਹਣੀ ਤੁਹਾਡੀ ਜਿਹੜੀ ਹੈ ਨਾ ਫੁੱਟਬਾਲ ਦੀ ਟੀਮ ਆ, ਵੱਡੇ ਵੱਡੇ ਇਨਾਮ ਜਿੱਤ ਕੇ ਆਈ ਆ।
ਪੰਮੇ ਭਾ, ਅੱਗੇ ਇਦਾਂ ਨਾ ਆਪਣੇ ਸੰਸਾਰਪੁਰ ਹੁੰਦਾ ਹੁੰਦਾ ਸੀ ਸਭ ਤੋਂ ਮੋਹਰੇ ਇਹਨਾਂ ਚੀਜ਼ਾਂ ਵਿੱਚ, ਖੇਡਾਂ ਵਿੱਚ ਨਾ।
ਹਾਕੀ ਵਿੱਚ ਸੀਗਾ।
ਹਾਕੀ ਵਿੱਚ ਆਪਣੇ ਏਰੀਏ ਵਿੱਚ।
ਏਰੀਏ 'ਚ, ਬਿਲਕੁਲ।
ਪਰ ਹੁਣ ਸਪਰਾਵਾਂ ਜਿਹੜਾ ਆ ਉਹ ਨਿੱਖਰ ਕੇ ਅੱਗੇ ਆ ਰਿਹਾ ਇਸ ਚੀਜ਼ ਵਿੱਚ, ਕਿਉਂਕਿ ਇੱਥੇ ਦੇ ਜਿਹੜੇ NRI ਭਰਾ ਬੜਾ ਸਪੋਰਟ ਕਰਦੇ ਆ।
ਬਹੁਤ ਸਪੋਰਟ ਕਰਦੇ।
ਇੱਕ ਜਿਹੜੀ ਹੁਣ ਮੌਜੂਦਾ ਇਹ ਜਿਹੜੇ ਇੱਥੇ ਬੰਦੇ ਆਪਣੇ ਭਰਾ ਰਹਿ ਰਹੇ ਆ ਨਾ, ਉਹਨਾਂ ਦੀ ਜਿਹੜੀ ਸੋਚ ਆ ਉਹ ਬਹੁਤ ਸਾਫ਼ ਆ, ਕਿਉਂਕਿ ਆਪਾਂ ਪਿੰਡਾਂ ਵਿੱਚ ਦੇਖਦੇ ਆ, ਇੱਕ ਦੂਜੇ ਨੂੰ ਦੇਖ ਕੇ ਸੜੀ ਜਾਂਦੇ ਆ ਹਨਾ, ਇੱਕ ਦੂਜੇ ਨੂੰ ਲੱਤਾਂ ਖਿੱਚੀ ਜਾਂਦੇ ਆ।
ਰਹਿ ਰਹੇ ਆ।
ਜੇ ਕੋਈ ਇੱਕ ਪੋਡੇ ਤੇ ਖੜਨ ਲੱਗਦਾ ਤਾਂ ਦੂਜਾ ਪਿੱਛੋਂ ਆਣ ਕੇ ਉਹਦੀ ਪਹੁੰਚਾ ਖਿੱਚਣ ਲੱਗ ਪੈਂਦਾ, ਭਾਈ ਤੂੰ ਕਿੱਦਾਂ, ਤੂੰ ਕਿੱਦਾਂ। ਇੱਥੇ ਇਦਾਂ ਆ, ਬੰਦੇ ਦਾ ਮਨ ਮੰਨੇ ਚਾਹੇ ਨਾ ਮੰਨੇ, ਪਰ ਮੈਂ ਦੇਖਿਆ ਭਰਾ ਨਾਲ ਆਣ ਕੇ ਖੜ ਜਾਂਦੇ ਵੀ ਹਾਂ ਤੂੰ ਚੰਗਾ ਕੰਮ ਕਰਨ ਲੱਗਾ, ਅਸੀਂ ਤੇਰੇ ਨਾਲ ਆ ਤੇ ਡਟ ਕੇ ਖੜੇ ਆ, ਚੰਗੇ ਕੰਮ ਲਈ ਹਮੇਸ਼ਾ ਤੇਰੇ ਨਾਲ ਰਵਾਂਗੇ।
ਬਿਲਕੁਲ, ਸਿਫਤ ਆ ਵੀ ਭੋਡੇ ਸਪਰਾਵਾਂ ਵਾਲਿਓ ਤੁਹਾਡੀ ਕਿ ਦੇਖ ਲਓ ਬਾਈ ਨੇ ਜਿਹੜੀ ਗੱਲ ਕੀਤੀ ਆ, ਚੰਨਣਪੁਰ ਭੋਡੇ ਸਪਰਾਵਾਂ ਇੱਕ ਹੀ ਆ।
ਹਾਂਜੀ, ਹਾਂਜੀ।
ਇਹ ਹੈ ਨਾ ਇੱਕ ਹੀ ਆ ਪਿੰਡ ਤੇ ਗੱਲਬਾਤ ਇਹਨਾਂ ਦੇ ਭਰਾਵਾਂ ਦੀ ਬਹੁਤ ਵਧੀਆ, ਇਕੱਠੇ ਰਹਿੰਦੇ ਆ। ਸੋ ਬਹੁਤ ਵੱਡਾ ਦੁਸਹਿਰੇ ਦਾ ਮੇਲਾ ਵੀ ਲੱਗਦਾ ਇੱਥੇ, ਇਹ ਵੀ ਦੱਸ ਦਈਏ ਤੁਹਾਨੂੰ, ਜਿਹਨਾਂ ਨੂੰ ਨਹੀਂ ਪਤਾ, ਦੁਸਹਿਰੇ ਦਾ ਮੇਲਾ ਬਹੁਤ ਵੱਡਾ ਲੱਗਦਾ ਆ, ਉਹ ਵੀ ਸਾਰਾ ਨਗਰ NRI ਵੀਰ ਇਕੱਠੇ ਹੋ ਕੇ ਲਾਉਂਦੇ ਆ। ਤੇ ਲਾਸਟ ਤੇ ਇਹੀ ਤਕੀਦ ਕਰਦੇ ਆ ਬਈ ਸਾਰੇ ਜਿੰਨੇ video ਦੇਖਣ ਵਾਲੇ ਆ, 19 ਤਰੀਕ ਕੁਸ਼ਤੀਆਂ ਵਾਲੇ ਸਵੇਰੇ ਪਹੁੰਚ ਜਿਓ 10 ਵਜੇ, ਕਿਉਂ ਭਾਜੀ?
ਹਾਂਜੀ, ਹਾਂਜੀ, ਬਿਲਕੁਲ ਭਾਜੀ, 10 ਵਜੇ।
10 ਵਜੇ ਪਹੁੰਚ ਜਾਈਓ ਤੇ ਜਿਹੜੇ Kabbadi ਦੇ ਮੈਚ ਦੇਖਣ ਵਾਲੇ ਸ਼ੌਕੀਨ ਆ, ਉਹ 12 ਵਜੇ ਪਹੁੰਚ ਜਾਈਓ। ਤੇ LED ਕਿਹਦੀ ਕਿਸਮਤ 'ਚ ਹੁੰਦੀ ਆ, ਉਹ ਵੇ ਆਪਾਂ ਉਦੋਂ ਹੀ ਪਤਾ ਲੱਗੂਗਾ।
LED ਦਰਸ਼ਕਾਂ ਨੂੰ ਦਿੱਤੀ ਜਾਣੀ।
ਹਾਂ, ਬਿਲਕੁਲ, ਦਰਸ਼ਕਾਂ ਨੂੰ ਕਹਿੰਦੇ ਆਪਾਂ।
ਜਿਹੜੀ ਕਮੇਟੀ ਆ, ਉਹਦੇ ਵਿੱਚ ਕੋਈ ਵੀ ਮੈਂਬਰ ਉਹਦੇ ਵਿੱਚ ਨਹੀਂ ਆ।
ਨਹੀਂ, ਨਹੀਂ ਭਰਾ, ਅਸੀਂ ਉਦਣ ਨੂੰ ਆਉਣਾ, ਪਰਚੀ ਅਸੀਂ ਵੀ ਨਹੀਂ ਲੈਣੀ ਤੁਹਾਡੇ ਤੋਂ।
ਨਹੀਂ, ਨਹੀਂ, ਠੀਕ ਆ।
ਐਵੇਂ ਮੁੜ ਕੇ ਬੰਦੇ ਨੇ ਪਤਾ ਕੀ ਕਹਿਣਾ, ਕਹਿਣਾ ਭਰਾਵਾ ਇਹ ਖਰੇ ਆਪਣੇ ਬੰਦੇ ਨੂੰ ਦੇ ਦਿੱਤੀ ਇਹਨਾਂ ਨੇ। ਨਾ, ਨਾ, ਇਹ ਕੰਮ ਨਹੀਂ ਅਸੀਂ ਕਰਨਾ।
ਸਾਰਿਆਂ ਨੂੰ
LED ਲੈ ਕੇ ਜਾਊਗੇ, ਆਮ ਬੰਦੇ ਲੈ ਕੇ ਜਾਊਗੇ।
ਕਿ ਖੁੱਲ੍ਹਾ ਸੱਦਾ ਸਾਰਿਆਂ ਨੂੰ।
ਖੁੱਲ੍ਹਾ ਸੱਦਾ ਆ। ਉਹ ਹੋਰ ਗੱਲ ਕਰ ਲੈਂਦੇ ਆ, ਪਿੰਡ ਵਾਲਿਓ ਤੁਹਾਡੇ ਅੱਗੇ ਬੇਨਤੀ, ਤੁਸੀਂ ਪਰਚੀ ਲਈਓ, ਤੁਸੀਂ ਤਾਂ ਆਇਆਂ ਨੂੰ ਦੇਣਾ ਗਿਫਟ, ਤੁਹਾਡੇ ਵੱਲੋਂ ਗਿਫਟ ਆ ਬਈ ਆਪਣੀ ਇਮਾਨਦਾਰੀ ਨਾਲ ਪਿੰਡ ਵਾਲਿਓ ਤੁਸੀਂ ਪਰਚੀ ਨਾ ਲਈਓ, ਜਿਹੜੇ ਬਾਹਰੋਂ ਲੋਕੀ ਆਉਣਗੇ ਨਾ, ਉਹ ਆਪਣੇ ਪਿੰਡ ਦਾ ਨਾਂ ਲਿਖਾ ਕੇ ਪਰਚੀ ਲੈਣ, ਨਜ਼ਾਰਾ ਆ ਜਾਊ ਬਾਈ। ਕੀ ਕਹਿਣਾ ਸੁਣਾ ਭਾਜੀ?
ਬਿਲਕੁਲ, ਬਿਲਕੁਲ ਜੀ।
ਕਿਉਂਕਿ ਆਪਣੇ ਕੋਲ ਚੱਲ ਕੇ ਦੁਨੀਆ ਨੇ ਆਉਣਾ ਨਾ ਭਰਾਵਾਂ ਨੇ।
ਨਹੀਂ, ਪਰ ਕੋਈ ਲੋੜਵੰਦ ਭਰਾ ਹੋਵੇ ਵਿੱਚੋਂ ਲੈ ਵੀ ਸਕਦਾ, ਕੋਈ ਵੱਡੀ ਕੋਈ ਆਪਸ਼ਨ ਕੰਪਲਸਰੀ ਨਹੀਂ, ਪਰ ਉਹਦਾ ਭਰਾ ਨੇ ਰਾਏ ਦਿੱਤੀ ਆ।
ਰਾਏ ਦਿੱਤੀ ਆ।
ਹਾਂ, ਰਾਏ ਦਿੱਤੀ ਆ।
ਅਸੀਂ ਪਹਿਲਾਂ ਹੀ ਇਹ ਬਣਾਇਆ ਜਿਹੜਾ ਆਪਣਾ ਕਾਨੂੰਨ ਇੱਕ, ਜਿੱਦਾਂ ਅਸੀਂ ਨਾ ਆਪਣੀ ਕਮੇਟੀ ਦੇ ਨਾਲ ਸਲਾਹ ਕਰਕੇ ਜਿੰਨੇ ਸਾਡੇ ਮੁੰਡੇ ਨਾਲ ਸਪੋਰਟਰ ਆ, ਜਿੰਨੇ ਸਾਡੇ ਨਾਲ ਮੁੰਡੇ ਸੇਵਾ ਕਰਦੇ ਆ, ਸਵੇਰ ਤੋਂ ਬਹੁਤ ਸਾਰੇ ਕੰਮ ਹੁੰਦੇ ਆ।
ਹਾਂਜੀ, ਹਾਂਜੀ। ਬਿਲਕੁਲ ਜੀ।
ਕੋਈ ਵੀ ਪ੍ਰੋਗਰਾਮ ਕੋਈ ਕਰਾਉਣਾ ਜਿਹੜਾ ਉਹ ਮਾੜੀ ਮੋਟੀ ਗੱਲ ਨਹੀਂ ਹੁੰਦੀ।
ਮਾੜੀ ਮੋਟੀ ਗੱਲ ਨਹੀਂ,
ਇਹ 'ਚ ਬਹੁਤ ਜ਼ਿਆਦਾ ਬੰਦੇ ਨੂੰ ਮਿਹਨਤ ਕਰਨੀ ਪੈਂਦੀ ਆ। ਸਵੇਰ ਤੋਂ ਸ਼ਾਮ ਤੱਕ ਅਸੀਂ ਜਿਹੜਾ ਇਸ ਖੇਡ ਮੇਲੇ ਨੂੰ ਸਫਲਤਾਪੂਰਵਕ ਨਿਬੇੜਨ ਲਈ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ।
ਬਿਲਕੁਲ ਬਾਈ ਜੀ,
ਅਸੀਂ ਸਾਰੇ ਸਾਥੀਆਂ ਨਾਲ ਉਹਨਾਂ ਨਾਲ ਸਲਾਹ ਕਰਕੇ ਇਹ ਗੱਲ ਅਸੀਂ ਰੱਖੀ ਵੀ ਭਾਈ ਜਿੰਨੇ ਵੀ ਸਾਡੀ ਕਮੇਟੀ ਦੇ ਬੰਦੇ ਆ 25-30 ਜਣੇ, ਅਸੀਂ ਉਹ ਜਿਹੜਾ ਲੱਕੀ ਡਰਾਅ ਵਾਲਾ ਕੂਪਨ ਅਸੀਂ ਉਹਨਾਂ ਨੂੰ ਨਹੀਂ ਦੇਣਾ।
ਨਹੀਂ ਦੇਣਾ।
ਉਹਨਾਂ ਨੂੰ ਵੈਸੇ ਵੀ ਨਿਕਲਿਆ ਆ ਤੇ ਪਬਲਿਕ ਨੇ, ਸੰਗਤ ਨੇ ਇਹ ਸੋਚਣਾ ਵੀ ਇਹਨਾਂ ਨੇ ਆਪ ਹੀ
ਪਹਿਲੇ ਸੈਟਿੰਗ ਕੀਤੀ ਸੀ ਬਾਈ, ਬਹੁਤ ਸੋਹਣੀ
ਇਹ ਲਾਈਵ ਕੂਪਨ ਜਿਹੜਾ ਡਰਾਅ ਜਿਹੜਾ ਲਾਈਵ ਕੱਢਾਂਗੇ।
ਠੀਕ ਹੈ ਜੀ।
ਸਾਰੀਆਂ ਪਰਚੀਆਂ ਇੱਕ ਬਾਕਸ ਦੇ ਵਿੱਚ ਪਾ ਕੇ ਲਾਈਵ ਉਹਦਾ ਜਿਹੜਾ ਪਰਚੀ ਚੱਕਾਂਗੇ, ਕਿਸੇ ਬੱਚੇ ਤੋਂ ਚੁਕਾਵਾਂਗੇ।
ਬਿਲਕੁਲ ਜੀ।
ਤੇ ਜਿਹਦੇ ਉਹ ਭਾਗਾਂ 'ਚ LCD ਹੋਊਗੀ, ਉਹਨੂੰ ਅਸੀਂ ਦੇਵਾਂਗੇ।
ਤੇ ਬਾਈ ਜੀ, ਬਹੁਤ ਵਧੀਆ ਗੱਲ ਹੈ ਜਿਹੜੀਆਂ ਗੱਲਾਂ ਤੁਸੀਂ ਦੱਸੀਆਂ। ਤੇ ਇਹ ਕਿਹੜਾ ਲਾਈਵ ਕਿੱਥੇ ਚੱਲੂ, ਉਹ ਵੀ ਜ਼ਰੂਰ ਦੱਸ ਦਿਓ ਬਾਈ।
ਲਾਈਵ ਜਿਹੜਾ ਜੀ ਆਪਣਾ Kabbadi ਜੰਕਸ਼ਨ।
ਠੀਕ ਹੈ ਜੀ।
ਹਾਂਜੀ, YouTube channel ਆ, ਬਹੁਤ ਵਧੀਆ ਹੈ।
ਲਓ ਜੀ, ਲਾਈਵ।
ਤੁਸੀਂ ਵੀ ਆਉਣਾ ਪੰਮਾ ਜੀ।
ਅਸੀਂ ਤਾਂ ਆਉਣਾ ਹੀ ਆਉਣਾ।
ਤੁਸੀਂ ਵੀ ਉਧਰ, ਇਹ ਵੀ ਦੱਸੋ।
ਬਾਕੀ ਲਾਈਵ ਯੂਟਿਊਬਰ ਵਾਲੇ ਜਿੰਨੇ ਸਾਡੇ ਭਰਾ ਆ, ਜਿੰਨੇ ਸਾਡੇ ਲਾਗੇ ਛਾਗੇ ਵਾਲੇ ਵੀਰ ਆ, ਜਿਹੜੇ video ਦੇ ਰਾਹੀਂ ਇਹ ਆਪਣੇ ਲਾਗੇ ਛਾਗੇ ਪਿੰਡਾਂ ਦਾ ਸੁਨੇਹਾ ਬਾਹਰ ਤੱਕ ਪਹੁੰਚਾਉਂਦੇ, ਪੂਰੀ ਦੁਨੀਆ ਤੱਕ ਪਹੁੰਚਾਉਂਦੇ ਆ, ਲਾਗੇ ਛਾਗੇ ਦੇ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ, ਖੇਡ ਮੇਲੇ, ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਐਕਟੀਵਿਟੀਆਂ ਜਿਹੜੇ ਪਹੁੰਚਾਉਂਦੇ ਆ ਲੋਕਾਂ ਤੱਕ, ਉਹਨਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ, ਜਿਹੜਾ ਮਰਜ਼ੀ ਆ ਸਕਦਾ।
ਬਿਲਕੁਲ ਜੀ।
ਠੀਕ ਹੈ ਭਾਜੀ।
ਤੇ Kabbadi ਜੰਕਸ਼ਨ ਤੇ ਲਾਈਵ ਚੱਲੂਗਾ ਜੀ। ਸੋ NRI ਵੀਰ ਜਿਹਨਾਂ ਨੇ ਇੰਨੀ ਸੇਵਾ ਕੀਤੀ ਆ ਮਾਇਆ ਦੇ ਨਾਲ, ਉਹ ਸਾਰੇ ਵੀਰ ਛੁੱਟੀ ਕਰਕੇ ਦੇਖਿਓ ਬਾਈ, ਆਨੰਦ ਫੇਰ ਆਉਣਾ ਆ।
ਬਿਲਕੁਲ, ਬਿਲਕੁਲ।
ਅਸੀਂ ਤੁਹਾਨੂੰ ਫੀਲਿੰਗ ਪੂਰੀ ਦਵਾਂਗੇ। ਬਾਕੀ ਬਲੌਗ ਆਪਣੇ ਚੈਨਲ ਤੇ ਆ ਜਾਣਾ ਆ। ਹਾਂਜੀ। ਤੇ ਮੋਂਟੀ ਆਪਣਾ ਕੰਮ ਕਰੂਗਾ, ਅਸੀਂ ਆਪਣਾ ਕਰ ਲੈਣਾ। PS Jamsheria channel ਨੂੰ ਸਬਸਕ੍ਰਾਈਬ ਕਰ ਲਓ, video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ, ਤੇ ਸ਼ੇਅਰ ਕਰਨ ਵਾਲੇ ਨੂੰ ਸ਼ਾਇਦ ਆਪਾਂ ਕੋਈ ਗਿਫਟ ਦੇ ਦਈਏ। ਕਿਉਂ ਜੀ?
ਸਹੀ ਹੈ।
ਤੇ ਖਾਸ ਪਹੁੰਚਿਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।